ਅਦਗੜ ਸਾਹਿਬ ਪੁਲਿਸ ਵੱਲੋਂ ਜਿਹੜੇ ਮਾਰੇ ਅਨਸਰਾਂ ਦੇ ਖਿਲਾਫ ਮੁਹਿੰਮ ਚੜੀ ਗਈ ਹੈ ਉਹਦੇ ਵਿੱਚ ਜਿਹੜੀ ਸਾਡੀ ਟੀਮ ਹੈ ਜਿਹਨੂੰ ਐਸਪੀਜੀ ਸਾਹਿਬ ਦੀਡ ਕਰ ਰਹੇ ਹਨ ਉਹਨਾਂ ਨੂੰ ਚੰਗੀ ਸਫਲਤਾ ਮਿਲ ਰਹੀ ਹੈ ਤਿੰਨ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਰਿਕਵਰੀ ਹੋਈ ਹੈ ਜਿਨ੍ਹਾਂ ਚੋਂ ਦੋ ਮੁਕੱਦਮਿਆਂ ਦੇ ਵਿੱਚ ਕਮਰਸ਼ੀਅਲ ਐਨਡੀਪੀਐਸ ਦੀ ਰਿਕਵਰੀ ਜਿਹਦੇ ਵਿੱਚ ਇੱਕ ਪਰਚੇ ਦੇ ਵਿੱਚ 5 ਕਿਲੋ ਅਫੀਮ ਇੱਕ ਦੇ ਵਿੱਚ 300 ਗ੍ਰਾਮ ਹੈਰੋਇਨ ਅਤੇ ਇੱਕ ਹੋਰ ਐਫਆਈਆਰ ਜਿਹਦੇ ਵਿੱਚ ਦੋ ਨਾਜਾਇਜ਼ ਪਿਸਤਲ ਬੰਦੀ ਬੋਤੇ ਅਤੇ 10 ਜ਼ਿੰਦਾ ਰਾਉਂਡ ਦੀ ਰਿਕਵਰੀ ਕੀਤੀ ਹੈ। ਇਹਨਾਂ ਦੋਸ਼ੀ ਫਰੈਂਕ ਤੋਂ ਅ 10 ਪਰਚਿਆਂ ਦੇ ਵਿੱਚ 6 ਦੋਸ਼ੀ ਗ੍ਰਿਫਤਾਰ ਹੋਏ। ਅ ਐਸਪੀ ਡੀ ਫਤਿਹਗੁਰ ਸਾਹਿਬ ਦੇ ਇਸ਼ਾਰਾ ਨਿਰਦੇਸ਼ੇ ਤੇੜੀ ਟੀਮ ਬਣੀ ਸੀਗੀ। ਉਹਨਾਂ ਨੇ ਆਮ ਜਾਗ ਦੇ ਵਿੱਚ ਪਰਚਾ ਦਰਜ ਕਰਕੇ ਮਕਦਮਾ ਨੰਬਰ 111 ਅਸਲਾ ਐਕਟ ਸਰੰਗ ਦੇ ਵਿੱਚ ਪਰਚਾ ਦਰਜ ਕਰਕੇ ਇੱਕ ਜੇਮਸ ਨਾਮ ਦੇ ਬੰਦੇ ਨੂੰ ਗ੍ਰਿਫਤਾਰ ਕੀਤਾ ਹੈ। ਅ ਇਹ ਜਿਹੜਾ ਬੰਦਾ ਸੀ ਇਹਦੇ ਤੇ ਪਹਿਲਾਂ ਵੀ ਪਰਚੇ ਦਰਜ ਨੇ ਤੇ ਇਹਦੇ ਕੋਲੋਂ ਵੈਪਨ ਦੀ ਰਿਕਵਰੀ ਹੋਈ ਹੈ ਦੋ ਜਿਹੜੇ ਨੇ ਇਲੇਸਟ ਵੈਪਨ ਬੱਤੀ ਬੋਰ ਸਮੇਤ 10 ਗਿੰਦਾ ਰਾਉਂਡ ਜਿਹੜੇ ਨੇ ਇਹਦੇ ਕੋਲੋਂ ਰਿਕਵਰ ਕੀਤੇ ਗਏ ਨੇ ਇਹ ਜੋ ਜੇਮਸ ਨਾਮ ਦਾ ਬੰਦਾ ਹੈ ਅਲੀਪੁਰ ਸਨਰਲ ਅਧਾਰਨ ਵਾਲਾ ਹੈ ਤੇ ਸਾਨੂੰ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਹੋਰ ਵੀ ਰਿਕਵਰੀ ਹੋਣਗੀਆਂ ਇਹਦੇ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਨੇ ਇਸ ਕੇਸ ਦੇ ਉੱਤੇ ਤਫ਼ਤੀਸ਼ ਕੀਤੀ ਜਾ ਰਹੀ ਹੈ ਯਾਨੀ ਕਿ ਇਹ ਵੈਪਨ ਕਿਥੋਂ ਲੈ ਕੇ ਆਂਦੇ ਗਏ ਤੇ ਕੋਈ ਹੋਰ ਵਾਰਦਾਤ ਦੇ ਵਿੱਚ ਇਹ ਯੂਥ ਰਿਮੇਕ ਨਹੀਂ ਇਹ ਜਿਹੜਾ ਪੂਰਾ ਮੈਟਰ ਦੇ ਇਨਵੈਸਟੀਗੇਸ਼ਨ ਹੈ ਤੇ ਇਹਦੇ ਬਾਰੇ ਸਾਨੂੰ ਉਮੀਦ ਹੈ ਕਿ ਇਹਦੇ ਵਿੱਚ ਹੋਰ ਵੀ ਰਿਕਵਰੀ ਕੀਤੀ ਜਾਏ। ਇਹ ਕਹਾਣੀ ਸੀ ਜੋ ਹੋ ਗਈ ਇਹਦੇ ਗਰੁੱਪ ਦੇ ਵਿੱਚ। ਇਸ ਦੇ ਗਰੁੱਪ ਦੇ ਵਿੱਚ ਹੋਰ ਵੀ ਬੰਦੇ ਨੇ ਜੀ ਫਰਦਰ ਸ਼ੇਕ ਆਫ ਇਨਵੈਸਟੀਗੇਸ਼ਨ ਅਸੀਂ ਉਹਨਾਂ ਦਾ ਹਸੇ ਨਾਮ ਡਿਸਕਲੋਸ ਨਹੀਂ ਕਰ ਰਹੇ ਤਾਂ ਕਿ ਉਹਨਾਂ ਨੂੰ ਅਸੀਂ ਨਾਮਜ਼ਦ ਕਰਕੇ ਅਰੈਸਟ ਕਰ ਸਕੀਏ ਤੇ ਇਸ ਮੁੱਦੇ ਤੇ ਹੋਰ ਵੀ ਤਫ਼ਤੀਸ਼ ਕੀਤੀ ਜਾ ਰਹੀ ਹੈ ਤੇ ਸਾਨੂੰ ਉਮੀਦ ਹੈ ਕਿ ਹੋਰ ਵੀ ਰਿਕਵਰੀ ਇਸ ਕੇਸ ਦੇ ਵਿੱਚ ਕਿੰਨਾ ਜਾਣਗੇ ਪਹਿਲਾਂ ਕਿੰਨੇ ਮਾਮਲੇ ਦੱਸੇ ਇਰਿਟੇਟ ਬਿਖੈਤੀ ਦਾ ਪਰਚਾ ਦਰਜ ਹੈ ਪਰ ਕਿਉਂਕਿ ਇਹ ਵੈਪਨ ਸਾਨੂੰ ਰਿਕਵਰ ਹੋਏ ਨੇ ਇਸ ਗੱਲ ਕਰਕੇ ਅਸੀਂ ਇਹ ਵਿੱਚ ਤਫਤੀਸ਼ ਕਰ ਰਹੇ ਹਾਂ ਕਿ ਵੈਪਨ ਕਿਸੇ ਹੋਰ ਵਾਤਾਵਰਣ ਚੂਜ਼ ਹੋਏ ਨੇ ਕਿਥੋਂ ਲੈਂਦੇ ਸੀ ਕੁਝ ਕਿਤੇ ਜੀ ਜੀ ਸਾਨੂੰ ਮੱਗੀਤਾ ਕੀ ਦੱਸਿਆ ਕਿ ਕਿ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਜਿੱਥੋਂ ਲੈ ਕੇ ਆਂਦਾ ਸੀਗਾ ਉਹਨਾਂ ਨੂੰ ਨਾਮ ਦੇ ਤੱਕ ਲਿਆ ਉਹਨਾਂ ਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਨੰਬਰ ਇਥੋਂ ਸਟਾਰਟ ਹੈ ਅ ਇਹ ਐਨਡੀपीएस ਐਕਟ ਮੰਡੀ थाना ਮੰਡੀ ਦੇ ਅਧੀਨ ਅਰਜ਼ਾ ਦਰਜ ਹੋਇਆ ਜਿਦੇ ਵਿੱਚ 5 ਕਿਲੋ ਅਫੀਮ ਦੀ ਰਿਕਵਰੀ ਕੀਤੀ ਗਈ ਹੈ। ਅ ਇਹਦੇ ਵਿੱਚ ਮੈਂ ਦੱਸਣਾ ਚਾਹੂੰਗੀ ਜੀ ਕਿ ਜਿਹੜੀ ਰਿਕਵਰੀ ਕੀਤੀ ਗਈ ਹੈ ਇਹ ਬੈਕਵਰਡ ਲਿੰਕ ਦੇ ਵਿੱਚ ਸਾਨੂੰ ਪਤਾ ਚੱਲਿਆ ਹੈ ਕਿ ਇਹ ਝਾਰਖੰਡ ਤੋਂ ਆਈ ਸੀਗੀ ਤੇ ਤਿੰਨ ਬੰਦੇ ਜੋ ਕਿ ਅਫੀਮ ਲੈ ਕੇ ਖਿਆਰੇ ਸੀਗੇ ਉਹਨਾਂ ਨੂੰ ਦਰਾਨੇ ਨਾਕਾਬੰਦੀ ਰੋਕਿਆ ਗਿਆ ਅਤੇ ਉਹਨਾਂ ਤੋਂ ਇਹ 5 ਕਿਲੋ ਹੁੰਦੀ ਰਿਕਵਰੀ ਕੀਤੀ ਗਈ। ਅ ਇਹ ਨਾ ਜਿਹੜੇ ਜਿਹੜੇ ਬੰਦਿਆਂ ਤੋਂ ਇਹ ਆਫੀਮ ਰਿਕਵਰ ਕੀਤੀ ਗਈ ਹੈ ਉਹਨਾਂ ਦੇ ਨਾਮ ਰਜਨੇਸ਼, ਸਤਵੀਰ ਅਤੇ ਧਰਮਵੀਰ ਹਨ। ਜਿਹੜੇ ਸਤਵੀਰ ਅਤੇ ਧਰਮਵੀਰ ਨੇ ਉਹ ਸਕੇ ਭਰਾ ਨੇ ਅਤੇ ਬਦਾਈਉਂ ਦੇ ਰਹਿਣ ਵਾਲੇ ਨੇ ਹਮਦਰ ਉਤਰ ਪਰੇ ਦੇਸ਼ ਤੇ ਪਸੀਨੇ ਤੇ ਇਹ ਸਾਰੇ ਇੱਕੋ ਹੀ ਏਰੀਆ ਦੇ ਇੱਕੋ ਹੀ ਪਿੰਡ ਦੇ ਰਹਿਣ ਵਾਲੇ ਨੇ ਤਿੰਨੋਂ ਇਸ ਕੇਸ ਦੇ ਵਿੱਚ ਵੀ ਅਸੀਂ ਬੈਕਵਰਡ ਅਤੇ ਫੋਰਵਰਡ ਲਿੰਕ ਯਾਨੀ ਕਿ ਇਹ ਕਿਥੋਂ ਆ ਰਹੀ ਸੀ ਅਤੇ ਇਹ ਕਿੱਥੇ ਦਿੱਤੀ ਜਾ ਰਹੀ ਸੀ ਇਹਦੇ ਵਿੱਚ ਦੁੰਗਿਆਈ ਦੇ ਵਿੱਚ ਤਫਤੀਸ਼ ਕਰਨ ਲੱਗੇ ਹੋਏ ਆ ਤੇ ਸਾਨੂੰ ਪੂਰੀ ਪੂਰੀ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਵੀ ਸਾਨੂੰ ਹੋਰ ਅਗਰੇ ਕਦਮ ਹੋਣਗੇ ਜੀ ਵੇਚਣ ਵਾਸਤੇ ਆ ਰਹੇ ਸੀ ਇੱਥੇ ਕਿੰਨੇ ਇੱਥੇ ਕੀ ਮਾਰੂ ਜੀ ਬਿਲਕੁਲ ਇਹ ਵੇਚਣ ਵਾਸਤੇ ਆ ਰਹੇ ਸੀਗੇ ਤੇ ਐਜ਼ ਅ ਕੂਰੀਅਰ ਇਹ ਲੈ ਕੇ ਆ ਰਹੇ ਸੀ ਨਤੀ ਤੇ ਕਿ ਇਹਨਾਂ ਨੂੰ ਇਹਨਾਂ ਨੇ ਡਿਲੀਵਰ ਕਰਨੀ ਸੀ ਤੇ ਅੱਗੇ ਕੀ ਕਰਨਾ ਸੀ ਉਹਦੇ ਵਿੱਚ ਅਸੀਂ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਕਰਕੇ ਉਹਨਾਂ ਬੰਦਿਆਂ ਨੂੰ ਰੈਸਟ ਕਰਾਂਗੇ ਪਹਿਲਾਂ ਇਹਨਾਂ ਦੇ ਗਲੋਬ ਕੋਈ ਹੈਵਿੰਗ ਕਰਨਾ ਹਜੇ ਫਿਲਹਾਲ ਇਹਨਾਂ ਦੇ ਕੋਈ ਡਾਇਰੈਕਟ ਐਫ ਆਈ ਆਰ ਸਾਡੇ ਨੋਲੇਜ ਨਹੀਂ ਹੈ ਪਰ ਬਾਕੀ ਸਟੇਟਸ ਨੂੰ ਕਿ ਇੰਟਰ ਸਟੇਟ ਅ ਨੈਕਸਸ ਹੈਗਾ ਹੈ ਤਾਂ ਇਹਦੇ ਵਿੱਚ ਅਸੀਂ ਹੋਰ ਤਕੀਸ਼ ਕਰ ਰਹੇ ਹਾਂ ਤੇ ਇਹ ਇਨਕੁਆਇਰ ਕਰ ਰਹੇ ਹਾਂ ਕਿ ਨਾ ਤੇ ਹੋਰ ਕੋਈ ਜੋ ਕਾਫੀ ਦੇਸੀ ਜੀ ਹੈ ਇਹਨਾਂ ਤੇ ਇਹ ਮੋਟਰਸਾਈਕਲ ਤੇ ਸੀ ਕਿ ਤੇ ਮੋਟਰਸਾਈਕਲ ਦੀ ਵੀ ਰਿਕਵਰੀ ਕੀਤੀ ਗਈ ਹੈ ਮੋਟਰਸਾਈਕਲ ਨਹੀਂ ਦੱਸ ਜੀ ਕਿਸੇ ਹੋਰ ਦਾ ਸੀ ਇਹ ਮੋਟਰਸਾਈਕਲ ਇਹਨਾਂ ਦੇ ਨਾਤੇ ਨਹੀਂ ਸੀਗਾ ਕਿਸੇ ਹੋਰ ਦਾ ਸੀ ਨਾ ਉਹਦੇ ਬਾਰੇ ਵੀ ਅਰੇ ਇਨਵੈਸਟ ਜੇ ਕਿ 100 ਗ੍ਰਾਮ ਚਿਟਾ ਹੈਰੋਇਨ ਦੀ ਰਿਕਵਰੀ ਕੀਤੀ ਗਈ ਹੈ ਇਸ ਕੇਸ ਦੇ ਵਿੱਚ ਜਿਹੜਾ ਐਫ ਆਈ ਆਰ ਨੰਬਰ 113 ਅਮਲੋਥ ਥਾਣੇ ਦੇ ਵਿੱਚ ਦਰਜ ਕੀਤੀ ਗਈ ਹੈ ਤੇ ਸੋਮਾ ਸਿੰਘ ਅਤੇ ਅਮਰਜੀਤ ਸਿੰਘ ਜੋ ਕਿ ਪਿੰਡ ਨੂਰਪੁਰ ਦੇ ਰਹਿਣਾ ਲੈ ਨੇ ਉਹਨਾਂ ਨੂੰ ਇਸ ਕੇਸ ਦੇ ਵਿੱਚ ਅਰੈਸਟ ਕੀਤਾ ਗਿਆ ਹੈ ਇਸ ਕੇਸ ਦੇ ਵਿੱਚ ਅਸੀਂ ਤਫ਼ਤੀਸ਼ ਕਰ ਰਹੇ ਹਾਂ ਕਿ ਇਹ ਚਿੱਟਾ ਕਿੱਥੋਂ ਆਇਆ ਸੀ ਤੇ ਇਹਨਾਂ ਨੂੰ ਕਿੱਥੇ ਡਿਲੀਵਰ ਕੀਤਾ ਜਾ ਰਿਹਾ ਹੈ ਤਾਂ ਕਿ ਇਹ ਜਿਹੜਾ ਪੂਰਾ ਨੈਕਸਸ ਹੈ ਨੂੰ ਸਮੈਸ਼ ਕੀਤਾ ਜਾ ਸਕਦਾ ਸੀ ਕੀਤੇ ਸੀਗੇ ਬੀਤੇ ਦੀਤੇ ਸੀ ਇਹ ਵੀ ਇੱਕ ਮੋਟਰਸਾਈਕਲ ਸੀ ਸੀਗੇ ਜੀ ਬੁਲਟ ਮੋਟਰਸਾਈਕਲ ਤੇ ਬੁਲਟ ਮੋਟਰਸਾਈਕਲ ਨੂੰ ਆਪਣੇ ਨਾਲ ਰਿਕਵਰੀ ਪਾਈ ਮੋਟਰਸਾਈਕਲ ਇਹਨਾਂ ਦਾ ਪਾਇਆ ਗਿਆ ਉਸ ਚੀਜ਼ ਬਾਰੇ ਮੋਟਰਸਾਈਕਲ ਇਹਨਾਂ ਦਾ ਨਹੀਂ ਤੇ ਮੋਟਰਸਾਈਕਲ ਜਿਨ੍ਹਾਂ ਦੇ ਨਾਂ ਤੇ ਹੈਗੇ ਉਹਨੂੰ ਅਸੀਂ ਵੈਰੀਫਾਈ ਕਰਦੇ ਹਾਂ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲੀਏ ਫੋਲੋ ਕਰੇ ਜੈਨਿਕ ਸਵੇਰਾ ਟੀਵੀ YouTube Facebook Instagram X aur WhatsApp channel par